ਅੱਜ ਪ੍ਰਭੂ ਯਿਸੂ ਮਸੀਹ ਜੀ ਨੇ ਜੋ ਸਮੂਹ ਮਾਨਵਜਾਤੀ ਦੇ ਲਈ ਆਪਣੀ ਜਾਨ ਨੂੰ ਕੁਰਬਾਨ ਕੀਤਾ ਸੀ ਉਸ ਦਿਨ ਨੂੰ ਯਾਦ ਕਰਦੇ ਹੋਏ ਦਾਈਸੀ ਸਭ ਜਲੰਧਰ ਦੇ ਵਿੱਚ ਪੈਰਿਸ਼ ਧਾਰੀਵਾਲ ਸਾਡੇ ਫਾਦਰ ਜੋਸ ਪ੍ਰਾਇਓਰਿਟੀ ਜੋ ਇਥੋਂ ਦੇ ਡੀਨ ਨੇ ਇਹਨਾਂ ਦੀ ਗਵਾਹੀ ਦੇ ਵਿੱਚ ਇੱਕ ਵੱਡੀ ਦੁੱਖ ਭੋਗ ਯਾਤਰਾ ਜੋ ਕੀਤੀ ਜਾ ਰਹੀ ਆ ਇਹ ਦੁੱਖ ਭੋਗ ਯਾਤਰਾ ਸੰਤ ਜੋਸਫ ਕਿਰਜਾਕਰ ਡਟਵਾ ਘਰ ਤੋਂ ਚੱਲ ਕੇ ਸੰਤਰੀ ਤਰੇਜਾ ਦੇਜਾ ਘਰ ਕੈਥੋਲਿਕ ਚਰਚ ਦੇ ਵਿੱਚ ਜਾਵੇਗੀ ਔਰ ਸਾਰੀ ਕਲੀਸ਼ੀਆ ਨੇ ਮਸੀਹ ਭਾਈਚਾਰੇ ਨੇ ਅੱਜ ਰੋਜ਼ਾ ਰੱਖਿਆ ਹੈ ਔਰ ਪ੍ਰਭੂ ਯਿਸੂ ਮਸੀਹ ਦੇ ਕੋਲ ਪੂਰੀ ਮਾਨਵ ਜਾਤੀ ਦੇ ਲਈ ਅਰਦਾਸ ਪ੍ਰਾਰਥਨਾਵਾਂ ਕਰ ਰਹੇ ਹਨ ਇਸੇ ਤਰੀਕੇ ਦੇ ਨਾਲ ਸਤਕਾਰਯੋਗ ਫਾਦਰ ਜੀ ਨੇ ਪਹਿਲਾਂ ਪੂਰੇ ਭਾਰਤ ਦੇਸ਼ ਪੰਜਾਬ ਪ੍ਰਦੇਸ਼ ਤੇ ਫਿਰ ਆਪਣੇ ਜ਼ਿਲ੍ਹੇ ਲਈ ਆਪਣੇ ਲੋਕਾਂ ਦੇ ਲਈ ਨੇਤਾਵਾਂ ਦੇ ਲਈ ਤੇ ਜਿਹੜੇ ਸਾਡੇ ਐਡਮਿਨਿਸਟਰेटर ਨੇ ਸਾਰਿਆਂ ਦੇ ਲਈ ਪ੍ਰਾਰਥਨਾਵਾਂ ਕੀਤੀਆਂ ਨੇ ਕਿ ਪ੍ਰਭੂ ਤੂੰ ਸਭ ਨੂੰ ਆਪਣੇ ਪਿਆਰ ਦੇ ਨਾਲ ਆਪਣੇ ਵੱਲ ਖਿੱਚਾ ਔਰ ਅੱਜ ਉਸ ਤਰ੍ਹਾਂ ਦੇ ਦਿਨ ਨੂੰ ਬੜੇ ਸ਼ਾਂਤੀਪੂਰਕ ਤੇ ਵਧੀਆ ਤਰੀਕੇ ਦੇ ਨਾਲ ਆਪਸੀ ਭਾਈਚਾਰਕ ਸਾਂਝ ਦੇ ਨਾਲ ਇੱਕ ਦੂਸਰੇ ਦੇ ਨਾਲ ਮਿਲ ਕੇ ਫਰਡੇ ਨੂੰ ਅਸੀਂ ਲੋਕ ਸੋਕ ਯਾਤਰਾ ਜੋ ਹੈ ਉਹ ਕੱਢ ਰਹਿਣਾ ਥੈਂਕ ਯੂ ਅੱਜ ਪੂਰੀ ਦੁਨੀਆ ਦੇ ਵਿੱਚ ਪਰਬੀ ਯਿਸੂ ਮਸੀਹ ਦਾ ਦੁੱਖ ਭੋਗ ਅਤੇ ਮੌਤ ਨੂੰ ਯਾਦ ਕਰਦੇ ਹਨ ਅੱਜ ਅਸੀਂ ਸੰਸਾਰ ਪਰਵੇਸ਼ ਗੁੱਡ ਫਰਡੇ ਮਨਾ ਰਹੇ ਹਾਂ ਅੱਜ ਗੁੱਡ ਫਰਡੇ ਹੈ ਜਦੋਂ ਪ੍ਰਬੀ ਯਿਸੂ ਮਸੀਹ ਮਨੁੱਖਜਾਤੀ ਦੇ ਲਈ ਮਰ ਗਿਆ ਤੇ ਆਮ ਹੈ ਕਿ ਜਦੋਂ ਕਿਸੇ ਦਾ ਦੁੱਤ ਹੋ ਜਾਂਦਾ ਹੈ ਉਹ ਦਿਨ ਸੋਗ ਮਨਾਉਂਦਾ ਹੈ ਪਰ ਪ੍ਰਬੀ ਯਿਸੂ ਮਸੀਹ ਦੀ ਮੌਤ ਦਾ ਦਿਨ ਨੂੰ ਗੁੱਡ ਫਰਡੇ ਚੰਗਾ ਦਿਨ ਆਖਿਆ ਜਾਂਦਾ ਹੈ ਕੋਗੇ ਪ੍ਰਭੂ ਨੇ ਸਾਨੂੰ ਅਜ ਇੱਕ ਨਵ ਨਿਯਮ ਦਿੱਤਾ ਹੈ ਆਪਣੇ ਵੈਰੀਆਂ ਨੂੰ ਪਿਆਰ ਕਰੋ ਸਤਾਉਣ ਵਾਲਿਆਂ ਲਈ ਪ੍ਰਾਰਥਨਾ ਕਰੋ ਪ੍ਰਭੂ ਯਿਸੂ ਮਸੀਹ ਦਾ ਬਲੀਦਾਨ ਸਾਨੂੰ ਦਇਆ ਪਿਆਰ ਅਤੇ ਮਾਫੀ ਦੇਣ ਲਈ ਸਾਨੂੰ ਪ੍ਰੇਰਣਾ ਦਿੰਦਾ ਹੈ ਅਸੀਂ ਵੀ ਪ੍ਰਭੂ ਯਿਸੂ ਮਸੀਹ ਰਿਵਾਜ ਇੱਕ ਦੂਸਰੇ ਨੂੰ ਪਿਆਰ ਕਰੀਏ ਆਪਣੇ ਵੈਰੀਆਂ ਲਈ ਆਪਾਂ ਕਰੀਂ ਤੀਸੇ ਦਿਨ ਆਪਣੇ ਦੇਸ਼ ਨੂੰ ਆਪਣੇ ਸਮਾਜ ਨੂੰ ਇੱਕ ਚੰਗਾ ਸਮਾਜ ਬਣਾਈਏ ਜਿੱਥੇ ਨਾ ਵਿਤਕਰਾ ਹੈ ਨਾ ਕੋਈ ਦੁਸ਼ਮਣੀ ਹੈ ਅਸੀਂ ਆਪਸ ਵਿੱਚ ਪਿਆਰ ਮੁਹੱਬਤ ਵਜ ਰਹੀ ਹੈ ਪ੍ਰਭੂ ਨੇ ਮਰ ਕੇ ਜੀਵਟ ਕੇ ਸਾਨੂੰ ਸਾਰਿਆਂ ਨੂੰ ਜੀਵਨ ਦਿੱਤਾ ਹੈ ਉਸ ਪ੍ਰਭੂ ਨੇ ਸਾਨੂੰ ਅਜ ਸਲੀਬ ਦੇ ਕੇ ਸਲੀਬ ਦੇ ਰਾਸ ਤੇ ਰਾਸ ਚੱਲਣ ਲਈ ਅਗਵਾਹੀ ਕਰਦਾ ਹੈ ਸਲੀਬ ਦੇ ਵਿੱਚ ਅਸੀਂ ਇਸ ਮਹਾਨ ਪਰਮੇਸ਼ਰ ਦਾ ਪਿਆਰ ਵੇਖਦੇ ਹਾਂ ਪ੍ਰਭੂ ਦਾ ਪਿਆਰ ਸਲੀਬ ਦੇ ਤਜਾਹਰ ਕੀਤਾ ਹੈ ਆਪਣੇ ਇਕਲੌਤੇ ਬੇਟੇ ਦੇ ਰਾਹੀਂ ਅਨੁਕ ਜਾਤੀ ਨੂੰ ਤਾਂ ਵੀ ਇਨਸਾਨ ਲਈ ਆਪਣੀ ਜਾਨ ਦੇ ਕੇ ਪ੍ਰਭੂ ਸਾਨੂੰ ਪਿਆਰ ਕੀਤਾ ਹੈ ਕਿਉਂਕਿ ਅਜ ਸਾਨੂੰ ਸਾਰੇ ਅਨੁੱਖਰਾ ਹੈ ਜਵੇਂ ਮੈਂ ਤਵਨ ਪਿਆਰ ਕੀਤਾ ਕੁਛ ਵੀ ਇੱਕ ਦੂਜੇ ਨੂੰ ਪਿਆਰ ਕਰੋ ਆ ਵਾਸੇ ਅੱਜ ਇਸ ਪਿਆਰ ਦਾ ਪੈਗਾਮ ਆਪਣੇ ਛਿਵੰਡੇ ਰਾਹੀਂ ਆਪਣੇ ਪਰਿਵਾਰ ਤੋਂ ਲਾਗੂ ਕਰਕੇ ਕੋਰੇ ਸਮਾਜ ਦੇ ਵਿੱਚ ਨੂੰ ਫਲਾਈਏ ਆ ਵਾਸੇ ਮਿਲ ਕੇ ਪਿਆਰ ਕਰੀਏ ਆਪਣੇ ਸਵਾਰਥ ਨੂੰ ਛੱਡ ਕੇ ਨਹੀਂ ਸਵਾਰਥ ਪਿਆਰ ਵਿਖਾਈਏ ਅੱਜ ਆਸੀਂ ਪੰਜਾਬ ਦੇ ਲਈ ਆਪਣੇ ਪਾਰੇ ਦੇਸ਼ ਦੇ ਸ਼ਾਂਤੀ ਲਈ ਸਾਰੇ ਮਿਲ ਕੇ ਅਰਦਾਸ ਕਰਦੇ ਹਾਂ ਕਿ ਆਸੀਂ ਸਾਰੇ ਇਹ ਕੋ ਕੁਦਾਰ ਪਰਮੇਸ਼ਰ ਦੇ ਬੱਚੇ ਹਾਂ ਆਸਿਸ ਪਰਮੇਸ਼ਰ ਦਸੰਦਾਰ ਵਾਂਗ ਜੀਵਨ ਗੁਜ਼ਾ ਰਹੀਏ ਖੁਦਾ ਤੋਂ ਅਨੁਸਾਰਿਆਂ ਨੂੰ ਪਰਕਰ ਦੇ